ਨੋਮੀਨੇਸ਼ਨ ਹੋਈ ਹੈ, ਕੀ ਕਹਿਣਾ ਚਾਹੁੰਦੇ?
ਅੱਜ ਬੜਾ ਕਰਮਾਂ ਤੇ ਭਾਗਾਂ ਵਾਲਾ ਦਿਨ, ਕਿਉਂਕਿ ਅੱਜ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਦੇ ਤੌਰ ਤੇ ਅੱਜ ਜਿਹੜੇ ਆ ਕਾਗਜ਼ ਮੈਂ ਨਾਮਜ਼ਦ ਕੀਤੇ ਆ ਔਰ ਆਪਣੇ ਪਰਿਵਾਰ ਦੇ ਨਾਲ, ਆਪਣੇ ਮਾਤਾ ਜੀ ਦੇ ਨਾਲ, ਆਪਣੇ ਚਾਚਾ ਜੀ ਦੇ ਨਾਲ, ਆਪਣੀ ਧਰਮ ਪਤਨੀ ਦੇ ਨਾਲ ਔਰ ਆਪਣੇ ਬੇਟੇ ਦੇ ਨਾਲ ਔਰ ਇਹ ਸਾਰਾ ਜਿਹਾ ਔਰ ਬਾਬਾ ਨਿਰਮਲ ਸਿੰਘ ਜੀ ਦੇ ਨਾਲ ਅੱਜ ਪੇਪਰ ਦਾਖਲ ਕਰਕੇ ਆਏ ਆ। ਔਰ ਇਸ ਤੋਂ ਬਾਅਦ ਹੁਣ ਚੋਣ ਦਾ ਆਗਾਜ਼ ਪਹਿਲਾਂ ਵੀ ਕੀਤਾ ਸੀ ਔਰ ਵੱਧ ਚੜ੍ਹ ਕੇ ਜਿਹੜਾ ਹੈ ਕਿ ਉਹ ਵੱਖ-ਵੱਖ ਪ੍ਰੋਗਰਾਮਾਂ ਤੇ ਜਾ ਰਹੇ ਹਾਂ। ਹੁਣ ਇਸ ਤੋਂ ਬਾਅਦ ਰੈਲੀ ਆ, ਰੈਲੀ ਤੇ ਪਹੁੰਚ ਰਿਹਾ ਵਾਂ।
ਸਰ, ਆਪਣਾ ਨੋਮ- ਤੁਹਾਡੇ ਜਿਹੜੇ ਕਵਰਿੰਗ ਕਵਰਿੰਗ ਕੈਂਡੀਡੇਟ ਕੌਣ ਹੈਗੇ ਨੇ ਤੁਹਾਡੇ?
Nomination ਵੇਲੇ ਤੁਸੀਂ ਭਾਵੁਕ,
ਉਹ ਮੇਰੇ ਮਿਸਿਜ ਨੇ, ਮਨਮੀਤ ਕੌਰ।
ਸਰ, ਆਪਣੇ ਕਿਹੜੇ ਮੁੱਦੇ ਲੈ ਕੇ ਹੁਣ ਚੱਲ ਰਹੇ ਆਪਾਂ? ਬਈ ਪੰਜ ਉਮੀਦਵਾਰ ਹੋ ਗਏ, ਇੱਕ ਆਜ਼ਾਦ ਉਮੀਦਵਾਰ ਵੀ ਹੋ ਗਿਆ ਵਿੱਚ।
ਉਹ ਫਿਰ ਮੈਂ ਰੈਲੀ ਤੇ ਜਾ ਕੇ ਦੱਸਦਾ।
ਮੈਂ ਕਿਹਾ ਜੀ, ਇਹ ਕੁਲਬੀਰ ਜੀਰਾ ਜੀ, ਨੋਮੀਨੇਸ਼ਨ ਵੇਲੇ ਭਾਵੁਕ ਵੀ ਨਜ਼ਰ ਆਏ, ਪਿਤਾ ਜੀ ਨੂੰ ਯਾਦ ਕਰਦੇ ਤੁਸੀਂ ਦੇਖਿਆ ਸੀ।
ਗੱਲ ਇਹ ਆ ਕਿ ਬਾਪੂ ਤਾਂ ਬਾਪੂ ਹੀ ਹੁੰਦਾ। ਅੱਜ ਜੀਰਾ ਸਾਹਿਬ ਨਾਲ ਹੁੰਦੇ ਤੇ ਗੱਲ ਹੀ ਹੋਰ ਹੋਣੀ ਸੀ, ਪਰ ਗੱਲ ਇਹ ਆ ਕਿ ਅੱਜ ਸਾਰਾ ਪਰਿਵਾਰ ਨਾਲ ਹੈ ਉਹ ਵੀ ਇਸ ਗੱਲ ਨੂੰ ਮੈਂ ਕਹਿੰਦਾ ਕਿ ਪਰਮਾਤਮਾ ਦੇ ਚਰਨਾਂ 'ਚ ਨੇ ਔਰ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਸਾਰਾ ਇਲੈਕਸ਼ਨ ਜਿਹੜਾ ਲੜ ਰਿਹਾ।
ਠੀਕ।
Thank you.
ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਬੀਰ ਸਿੰਘ ਜੀਰਾ।